BJP Punjab ਦੇ ਪ੍ਰਧਾਨ ਸੁਨੀਲ ਜਾਖੜ ਨੇ ਨਿਸ਼ਾਨਾ ਸਾਧਿਆ ਤੇ ਹਾਈ ਕੋਰਟ ਦੀ ਦ੍ਰੌਪਦੀ ਦੇ ਚੀਰ ਹਰਨ ਵਾਲੀ ਟਿੱਪਣੀ ਕਾਫੀ ਅਹਿਮ। ਕਿਹਾ, ਪੰਜਾਬ ਦੇ ਕੌਰਵ ਅਤੇ ਦੁਰਯੋਧਨ ਕੌਣ ਨੇ, ਪਛਾਣਨੇ ਪੈਣਗੇ। ਜਾਖੜ ਨੇ ਕਿਹਾ, ਹੁਣ ਪੰਜਾਬ ਦੇ ਲੋਕਾਂ ਨੂੰ ਫੈਸਲਾ ਲੈਣਾ ਹੋਵੇਗਾ। ਜਾਖੜ ਨੇ ਕਿਹਾ, ਅੱਜ ਪੱਗੜੀ ਸੰਭਾਲਣ ਦਾ ਸਮਾਂ ਆ ਗਿਆ ਹੈ। ਜਾਖੜ ਨੇ ਕਿਹਾ, ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਇੱਕ ਔਰਤ ਦੇ ਕੱਪੜੇ ਪਾੜ ਕੇ ਨਗਨ ਹਾਲਤ ਦੇ ਵਿੱਚ ਘੁਮਾਉਣ ਦੇ ਮਾਮਲੇ ਦਾ ਖੁਦ ਹਾਈ ਕੋਰਟ ਨੇ ਨੋਟਿਸ ਲਿਆ ਹੈ, ਜਿਸ ਨੂੰ ਕੋਰਟ ਨੇ ਘਿਨੌਣੀ ਘਟਨਾ ਕਰਾਰ ਦਿੱਤਾ ਹੈ। ਸੁਣਵਾਈ ਦੌਰਾਨ ਜਸਟਿਸ ਵਸ਼ਿਸ਼ਟ ਨੇ ਕਿਹਾ ਸੀ ਕਿ ਮੈਨੂੰ ਮਹਾਭਾਰਤ ਕਾਲ ਦੀ ਉਹ ਇਤਿਹਾਸਿਕ ਘਟਨਾ ਯਾਦ ਆ ਗਈ, ਜਿਸ ਵਿੱਚ ਕੌਰਵਾਂ ਦੇ ਹੁਕਮ ਤੇ ਦ੍ਰੌਪਦੀ ਦਾ ਚੀਰ ਹਰਨ ਕੀਤਾ ਗਿਆ ਸੀ। ਭੀਸ਼ਮ ਪਿਤਾਮਾ ਸਣੇ ਪਾਂਡਵਾਂ ਦੀ ਚੁੱਪੀ ਸੀ, ਜਿਸ ਕਾਰਨ ਮਹਾਭਾਰਤ ਯੁੱਧ ਹੋਇਆ ਅਤੇ ਹਜ਼ਾਰਾਂ ਲੋਕ ਮਾਰੇ ਗਏ ਸਨ। ਜਸਟਿਸ ਵਸ਼ਿਸ਼ਟ ਨੇ ਕਿਹਾ, ਤਰਨਤਾਰਨ ਸੈਸ਼ਨ ਡਿਵੀਜ਼ਨ ਦੇ ਪ੍ਰਸ਼ਾਸਕੀ ਜੱਜ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਇਸ ਘਟਨਾ ਦਾ ਖੁਦ ਨੋਟਿਸ ਲੈਣ ਦੀ ਲੋੜ ਹੈ, ਕਿਉਂਕਿ ਹਾਈ ਕੋਰਟ ਅਜਿਹੀਆਂ ਘਟਨਾਵਾਂ ਪ੍ਰਤੀ ਮੂਕ ਦਰਸ਼ਕ ਨਹੀਂ ਬਣ ਸਕਦੀ।
ਜਿਹੜੇ ਹਾਈ ਕੋਰਟ ਦੇ ਕਮੈਂਟ ਆਏ ਹੈ, ਜਿਸ ਤਰ੍ਹਾਂ ਉਹਨਾਂ ਨੇ ਦ੍ਰੋਪਦੀ ਦੀ ਗੱਲ ਕੀਤੀ ਹੈ ਵੀ ਜਿਸ ਤਰ੍ਹਾਂ ਦ੍ਰੋਪਦੀ ਦਾ ਚੀਰ ਹਰਨ ਕੀਤਾ ਸੀਗਾ ਕੌਰਵਾਂ ਦੇ ਸਮੇਂ ਦੇ ਅੰਦਰ, ਉਹੀ ਹਾਲ ਅੱਜ ਪੰਜਾਬ ਦੇ ਅੰਦਰ ਪੰਜਾਬ ਦੀ ਧੀਆਂ, ਮਾਤਾਵਾਂ, ਭੈਣਾਂ, ਕੋਈ ਵੀ ਕਿਸੇ ਦੀ ਵੀ ਅੱਜ ਇੱਜ਼ਤ ਅੱਜ ਮਹਿਫੂਜ਼ ਹੈ ਨਹੀਂ ਪੰਜਾਬ ਦੇ ਅੰਦਰ। ਜੋ ਘਟਨਾ ਵਾਪਰੀ ਹੈ ਤਰਨਤਾਰਨ ਦੇ ਅੰਦਰ, ਉਹਨੂੰ ਲੈ ਕੇ ਹਾਈ ਕੋਰਟ ਨੇ ਜਿਸ ਤਰ੍ਹਾਂ ਦ੍ਰੋਪਦੀ ਦਾ ਉਦਾਹਰਣ ਦਿੱਤਾ ਹੈ, ਮੈਂ ਸਮਝਦਾ ਵੀ ਹਾਈ ਕੋਰਟ ਇੱਕ ਕਮੀ ਰੱਖ ਗਈ। ਉਹ ਸਵਾਲ ਜਿਹੜਾ ਹੈ ਉਹਦਾ ਜਵਾਬ ਪੰਜਾਬ ਦੇ ਲੋਕਾਂ ਨੂੰ ਦੇਣਾ ਪਊਗਾ। ਜੇ ਉਹ ਦ੍ਰੋਪਦੀ ਦੇ ਤਰ੍ਹਾਂ ਚੀਰ ਹਰਨ ਹੋਇਆ ਹੈ ਤੇ ਦੁਰਯੋਧਨ ਕੌਣ ਹੈ ਪੰਜਾਬ ਦਾ, ਕੌਰਵ ਕੌਣ ਹੈ ਪੰਜਾਬ ਦੇ? ਆਹ ਫੈਸਲਾ ਪੰਜਾਬ ਦੇ ਲੋਕਾਂ ਨੂੰ ਆਹ ਜੱਜਮੈਂਟ ਦੇਣੀ ਪਊਗੀ। ਹਾਈ ਕੋਰਟ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ। ਜਿਹੜੇ ਨੌਜਵਾਨ ਸਾਥੀ ਹੈ ਇਹਨਾਂ ਨੂੰ ਅੱਗੇ ਹੋ ਕੇ ਬਾਗਡੋਰ ਸੰਭਾਲਣੀ ਪਊਗੀ, ਇੱਕ ਲੀਡਰਸ਼ਿਪ ਰੋਲ ਅਡਾਪਟ ਕਰਨਾ ਪਊਗਾ। ਅੱਜ ਲੋਕਾਂ ਨੂੰ ਆਪਣੀ ਲੀਡਰਸ਼ਿਪ, ਆਪਾਂ ਕੋਈ ਭੇਡਾਂ ਵਾਂਗੂ ਕਿਸੇ ਦੇ ਮਗਰ ਚੱਲ ਕੇ ਨਹੀਂ। ਲੋਕਾਂ ਨੇ ਫੈਸਲਾ ਕੀਤਾ, ਬਾਨਵੇਂ ਐਮਐਲਏ ਜਿਤਾਤੇ, ਤੇ ਜਿਹੜੇ ਐਮਐਲਏ ਹੈ ਲੋਕਾਂ ਦੀ ਗੱਲ ਨਾ ਕਰਕੇ ਉਸ ਧੀ, ਮਾਂ, ਭੈਣ ਜਿਹਦੀ ਇੱਜ਼ਤ ਉੱਥੇ ਸੜਕਾਂ ਦੇ ਉੱਤੇ ਰੋਲੀ ਗਈ, ਉਹਦੀ ਗੱਲ ਨਾ ਕਰਕੇ ਬਾਨਵੇਂ ਦੇ ਬਾਨਵੇਂ ਜਿਹੜੇ ਐਮਐਲਏ ਜਾ ਕੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਉੱਥੇ ਉਸ ਜਨਮ ਸਥਲੀ ਤੇ ਜਾ ਕੇ ਉਹਨਾਂ ਨੇ ਇੱਕ ਭ੍ਰਿਸ਼ਟ ਆਦਮੀ, ਇੱਕ ਬੇਈਮਾਨ ਆਦਮੀ ਤੇ ਦਾਰੂ ਦੇ ਅੰਦਰ ਜਿਹਨੇ ਘੁਟਾਲੇ ਕੀਤੇ ਆ, ਉਹਨਾਂ ਲੋਕਾਂ ਦੀ ਗੱਲ ਕਰੀ ਜਾਂਦੇ ਆ। ਪੰਜਾਬ ਦੀ ਇੱਜ਼ਤ ਦਾ ਕੋਈ ਰਖਵਾਲਾ ਹੈ ਨਹੀਂ ਸਾਹਿਬ। ਕਹਿੰਦੇ ਨੇ ਪਗੜੀ ਸੰਭਾਲ ਜੱਟਾ, ਅੱਜ ਸਮਾਂ ਆ ਗਿਆ ਸਾਹਿਬ, ਪਗੜੀ ਸੰਭਾਲਣ ਦਾ ਸਮਾਂ ਆ ਗਿਆ, ਆਪਾਂ ਨੂੰ ਸਾਂਭਣੀ ਪਊਗੀ ਸਾਹਿਬ, ਕਿਉਂਕਿ ਇਹਨਾਂ ਲੋਕਾਂ ਤੋਂ ਆਸ ਖਤਮ ਹੋ ਗਈ। ਅੱਜ
ਸੋ ਬੀਜੇਪੀ ਹਮਲਾਵਰ ਹੈ ਤਰਨਤਾਰਨ ਦੀ ਘਟਨਾ ਨੂੰ ਲੈ ਕੇ ਔਰ ਤਰਨਤਾਰਨ ਦੇ ਵਿੱਚ ਪੰਜਾਬ ਦੇ ਕੌਰਵ ਅਤੇ ਦੁਰਯੋਧਨ ਕੌਣ ਨੇ, ਪਛਾਣਨੇ ਪੈਣਗੇ। Sunil Jakhar ਕਹਿ ਰਹੇ ਨੇ ਹੁਣ ਪੰਜਾਬ ਦੇ ਲੋਕਾਂ ਨੂੰ ਫੈਸਲਾ ਲੈਣਾ ਹੋਵੇਗਾ। ਤਰਨਤਾਰਨ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਸ ਤੇ ਹਾਈ ਕੋਰਟ ਨੇ ਸੋ ਮੋਟੋ ਲਿਆ ਔਰ ਸੋ ਮੋਟੋ ਲੈਂਦਿਆਂ ਹਾਈ ਕੋਰਟ ਦੇ ਜੱਜ ਨੇ ਟਿੱਪਣੀ ਕੀਤੀ ਸੀ ਇਸ ਪੂਰੇ ਮਾਮਲੇ ਦੇ ਵਿੱਚ। ਜਸਟਿਸ ਵਸ਼ਿਸ਼ਟ ਨੇ ਕਿਹਾ ਸੀ, ਮੈਨੂੰ ਮਹਾਭਾਰਤ ਕਾਲ ਦੀ ਉਹ ਇਤਿਹਾਸਿਕ ਘਟਨਾ ਯਾਦ ਆ ਗਈ ਜਿਸ ਦੇ ਵਿੱਚ ਕੌਰਵਾਂ ਦੇ ਹੁਕਮ ਤੇ ਦ੍ਰੋਪਦੀ ਦਾ ਚੀਰਹਰਨ ਕੀਤਾ ਗਿਆ ਸੀ। ਭੀਸ਼ਮ ਪਿਤਾਮਾ ਸਣੇ ਪਾਂਡਵਾਂ ਦੀ ਚੁੱਪੀ ਸੀ, ਜਿਸ ਕਰਕੇ ਮਹਾਭਾਰਤ ਯੁੱਧ ਹੋਇਆ ਤੇ ਹਜ਼ਾਰਾਂ ਲੋਕ ਮਾਰੇ ਗਏ ਸਨ। ਜਸਟਿਸ ਵਸ਼ਿਸ਼ਟ ਨੇ ਕਿਹਾ ਕਿ ਤਰਨਤਾਰਨ ਸੈਸ਼ਨ ਡਿਵੀਜ਼ਨ ਦੇ ਪ੍ਰਸ਼ਾਸਕੀ ਜੱਜ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਇਸ ਘਟਨਾ ਦਾ ਖੁਦ ਨੋਟਿਸ ਲੈਣ ਦੀ ਲੋੜ ਹੈ, ਕਿਉਂਕਿ ਹਾਈ ਕੋਰਟ ਅਜਿਹੀਆਂ ਘਟਨਾਵਾਂ ਪ੍ਰਤੀ ਮੂਕ ਦਰਸ਼ਕ ਨਹੀਂ ਬਣ ਸਕਦੀ। ਔਰ ਇਸੇ ਮਸਲੇ ਤੇ ਹੁਣ ਪੰਜਾਬ ਬੀਜੇਪੀ ਹਮਲਾਵਰ ਰੁਖ ਅਪਣਾ ਰਹੀ ਹੈ।